ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਉਧਰ ਨੂੰ ਹਿੱਕ ਦੀ ਵਾਰੀ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਕਾਲੇਕੇ ਆ ਗਿਆ, ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਮੋਗਾ ਆ ਗਿਆ। ਮੋਗੇ ਜ਼ਿਲ੍ਹੇ ਦਾ ਮਾਣ ਮੱਤਾ ਨਗਰ ਸੱਜਣੋ ਕਾਲੇਕੇ। ਤੇ ਜੇ ਨੇੜੇ ਦੀ ਗੱਲ ਕਰ ਲਈਏ ਤਾਂ ਸੱਜਣੋ ਨੇੜੇ ਆ ਜਾਂਦਾ ਬਾਘਾ ਪੁਰਾਣਾ ਸ਼ਹਿਰ। ਮੇਨ ਕਸਬਾ, ਮੇਨ ਸ਼ਹਿਰ ਦੀ ਗੱਲ ਕਰ ਲਈਏ ਤਾਂ ਵੀਰ ਹਰਾਂ ਨੂੰ ਲੱਗਦਾ ਬਾਘਾ ਪੁਰਾਣਾ, ਤੇ ਜ਼ਿਲ੍ਹਾ ਆ ਜਾਂਦਾ ਮੋਗਾ ਤੇ ਪਿੰਡ ਆ ਗਿਆ ਕਾਲੇਕੇ। ਤੇ ਕਾਲੇਕੇ ਨਗਰ ਦੇ ਵਿੱਚੋਂ ਤੁਹਾਨੂੰ ਦੋ ਝੋਟੀਆਂ ਮੱਝਾਂ ਜਿਹੜੀਆਂ ਵਿਖਾਉਣ ਲੱਗੇ ਆ ਸੱਜਣੋ, ਇੱਕ ਸੂਈ ਸਵਾਈ ਚੰਗੇ ਦੁੱਧ ਵਾਲੀ ਮੈਂਹ ਤੇ ਇੱਕ ਸੱਜਣੋ ਤਿਆਰ, ਬੱਚਾ ਪੈ ਗਿਆ ਜੀ ਥੱਲੇ, ਮਾੜਾ ਜਿਹਾ ਵੇਖਿਓ। ਤਿਆਰ ਸੂਣ ਨੂੰ ਝੋਟੀ ਆ ਸੱਜਣੋ, ਇਹਦੀ ਵੀ ਡਿਟੇਲ ਲਵਾਂਗੇ, ਕਿਹੜਾ ਸੂਆ, ਕਿੰਨਾ ਮਗਰਲੇ ਸੂਏ ਦਾ ਕੋਈ ਰਿਕਾਰਡ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਕਾਲੇਕੇ ਨਗਰ ਦੇ ਵਿੱਚ ਆ ਇਸ ਵੇਲੇ ਤੇ ਆਜੋ ਲਈਏ ਡਿਟੇਲ। ਜਿਹੜਾ ਪਸ਼ੂ ਪਸੰਦ ਆ ਗਿਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਤੁਹਾਡਾ ਧੰਨਵਾਦ। ਨਵੇਂ ਸੱਜਣਾਂ ਨੂੰ ਰਿਕਵੈਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਵੀ ਆਲ ਤੇ ਸੈੱਟ ਕਰ ਲਿਓ। ਤੁਹਾਡਾ ਦਿਲੋਂ ਧੰਨਵਾਦ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਤੇ ਬਾਈ ਨੂੰ ਫਿਰ ਚੰਗੇ ਪਸ਼ੂਆਂ ਦਾ ਸ਼ੌਂਕ ਆ, ਹਨਾ?
ਹਾਂਜੀ, ਹਾਂਜੀ, ਬਿਲਕੁਲ।
ਵੀ ਬਰੀਡ ਤੇ ਚੰਗਾ ਪਸ਼ੂ ਲੈ ਕੇ ਆਉਣਾ, ਟੌਪ ਦਾ, ਹਨਾ?
ਹਾਂਜੀ, ਹਾਂਜੀ, ਚੰਗਾ।
ਜਿਹੜਾ ਦਿਲ ਲੱਗ ਗਿਆ ਉਹ ਲੈ ਆਉਣਾ।
ਹਾਂਜੀ, ਹਾਂਜੀ।
ਹਨਾ?
ਹਾਂਜੀ।
ਤੇ ਆਪਣਾ ਨਾਂ, ਐਡਰੈਸ ਸਾਰਾ ਦੱਸਿਓ ਭੈਣਾਂ ਭਰਾਵਾਂ ਨੂੰ।
ਨਾਮ ਗੁਰਜੰਟ ਸਿੰਘ ਹੈ ਜੀ, ਪਿੰਡ ਕਾਲੇਕੇ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਬਾਘਾ ਪੁਰਾਣਾ ਨੇੜੇ ਆ ਜਾਂਦਾ।
ਹਾਂਜੀ, ਹਾਂਜੀ, ਨੇੜੇ।
ਇੱਥੋਂ 6-7 ਕਿਲੋਮੀਟਰ ਹੋਊ ਕਿ 5 ਹੀ ਆ?
ਨਹੀਂ, 4 ਕਿਲੋਮੀਟਰ ਹੈ।
4 ਕਿਲੋਮੀਟਰ, ਹਨਾ?
ਹਾਂਜੀ।
ਬਾਘਾ ਪੁਰਾਣਾ ਮੇਨ ਕਸਬਾ, ਮੇਨ ਸ਼ਹਿਰ।
ਹਾਂਜੀ।
ਵੀ ਜੋ ਕੋਈ ਕੰਮ ਧੰਦਾ ਪੈਂਦਾ ਤਾਂ ਬਾਘੇ ਪੁਰਾਣੇ ਜਾਈਦਾ।
ਹਾਂਜੀ, ਹਾਂਜੀ, ਸਾਈਡ ਤੇ ਨੱਥੋਕੇ, ਹਾਂਜੀ। ਘੋਲੀਆ, ਚੜੈਕ।
ਘੋਲੀਆ, ਚੜੈਕ, ਨੱਥੋਕੇ ਆਂਢ ਗੁਆਂਢ ਦੇ ਨਗਰ ਆ ਗਏ।
ਹਾਂਜੀ, ਆਂਢ ਗੁਆਂਢ ਦੇ ਨਗਰ ਆ ਗਏ।
ਤੇ ਮੇਨ ਆ ਗਿਆ ਬਾਘਾ ਪੁਰਾਣਾ।
ਮੇਨ ਆ ਗਿਆ ਬਾਘਾ ਪੁਰਾਣਾ।
ਤੇ ਆਪਣਾ ਮੋਬਾਈਲ ਨੰਬਰ ਜੀ?
83600 ਜੀ।
ਹਾਂਜੀ।
91544।
ਇੱਕ ਵਾਰੀ ਹੋਰ ਰਿਪੀਟ ਕਰਿਓ।
83600 91544।
ਠੀਕ ਆ। ਤੇ ਆਹ ਝੋਟੀ ਦੀ ਜੇ ਗੱਲ ਕਰੀਏ ਤਾਂ ਸੂਆ ਕਿਹੜਾ ਜੀ?
ਇਹ ਸੂਆ ਦੂਜਾ ਸੂਣਾ ਜੀ।
ਇਹਦੇ ਮਾਲਕਾਂ ਨੇ ਦੱਸਿਆ ਆਪਾਂ ਨੂੰ ਦੂਜਾ ਸੂਆ ਸੂਗੀ।
ਮਾਲਕਾਂ ਨੇ ਦੱਸਣ ਮੁਤਾਬਕ।
ਠੀਕ ਆ। ਤੇ ਦਿਨ ਇਹਦੇ ਕਿੰਨੇ ਕੁ ਪਏ ਆ ਜੀ?
ਦਿਨ ਬਸ ਜੀ ਇਹਦੇ ਇੱਕ ਦੋ ਚਾਰ ਵੀ ਜਾ ਸਕਦੇ, ਹਫ਼ਤਾ ਵੀ ਜਾ ਸਕਦੀ, ਯਾਨੀ ਕਿ 2-4 ਦਿਨ।
ਵੀ ਤਿਆਰ ਆ, ਮੰਨ ਲਓ ਹਫ਼ਤੇ ਦੇ ਵਿੱਚ ਵਿੱਚ ਸੂ ਪਊਗੀ।
ਹਾਂਜੀ, ਹਾਂਜੀ।
ਠੀਕ ਆ। ਤੇ ਸਟਰਾ ਇਹਦਾ ਆਪਣੇ ਕੋਲੇ ਆ ਜਿਹੜਾ ਇਹਨੂੰ ਲੱਗਿਆ ਹੋਇਆ ਜੀ, ਤੋਂ ਇਹ ਗੱਭਣ ਆ।
ਹਾਂਜੀ।
ਉਹ ਜਿਹੜਾ ਭੈਣ ਭਰਾ ਖਰੀਦਦਾ ਤੇ ਉਹ ਆਪਾਂ ਦੱਸ ਦਿਆਂਗੇ, ਹੈਨਾ?
ਹਾਂਜੀ, ਉਹ
ਵੀ ਜਿਹੜਾ ਵੀ ਲੈਂਦਾ ਉਹਨੂੰ ਦੱਸ ਦਿਆਂਗੇ ਇਹ ਤੋਂ ਗੱਭਣ ਆ।
ਹਾਂਜੀ,
ਓਕੇ, ਤੇ ਬਾਈ ਜੀ ਪਹਿਲੇ ਸੂਏ ਦਾ ਫਿਰ ਕੀ ਰਿਕਾਰਡ ਰਿਹਾ ਦੁੱਧ ਇਹਦਾ?
ਉਹਨਾਂ ਦੇ ਮਾਲਕਾਂ ਨੇ 14-15 ਦੱਸਿਆ ਸੀ, 15 ਦੱਸਿਆ।
ਇਹਦੇ ਮਾਲਕਾਂ ਨੇ ਆਪਾਂ ਨੂੰ 14-15 ਦੱਸਿਆ।
ਹਾਂਜੀ।
ਤੇ ਹੁਣ ਥਣਾਂ ਥੁਣਾਂ ਲੋ ਟਿੱਪੀ ਓਕੇ ਜਮਾ ਜੀ?
ਹਾਂਜੀ, ਓਕੇ।
ਬਾਕੀ ਤਾਂ ਤੁਹਾਡਾ ਪੁਰਾਣਾ ਕੰਮ ਆ ਹਨਾ, ਤਜਰਬਾ ਵੀ ਹੈ ਪਸ਼ੂਆਂ ਦੇ ਵਿੱਚ।
ਹਾਂਜੀ, ਹਾਂਜੀ।
ਤੋਰ ਕਰਾਓ ਜੀ ਇਹਦੀ ਚੈੱਕ। ਤੇ ਭਾਰ ਭੂਰ ਵੱਲੋਂ ਬੇਫਿਕਰੀ ਆ?
ਹਾਂਜੀ, ਹਾਂਜੀ, ਉਹ ਆਪਣੀ ਗਰੰਟੀ।
ਉਹ ਆਪਣੀ ਗਰੰਟੀ ਆ।
ਹਾਂਜੀ, ਹਾਂਜੀ।
ਠੀਕ ਆ, ਧੰਨਵਾਦ।
ਇਹਦੀ ਵੀ ਗਰੰਟੀ।
ਠੀਕ ਆ, ਲਓ ਵੀ ਸੱਜਣੋ, ਗੱਭਣ ਮੈਂਹ ਆ ਤੇ ਬਾਈ ਕਹਿੰਦਾ ਵੀ ਆਪਣੀ ਗਰੰਟੀ ਆ ਕਰਮਾਂ ਵਾਲੀ ਦੀ ਭਾਰ ਭੂਰ ਦੀ। ਵੇਲ ਕੱਦ ਪਲੀ ਸੰਭੀ ਨਿੱਗਰ ਤਿਆਰ ਮੈਂਹ, ਹਫਤੇ ਦੇ ਵਿੱਚ ਵਿੱਚ ਸੂ ਪੂਗੀ ਸੱਜਣੋ। ਤੇ ਜਾਮਨ ਵਰਗੀ ਕਾਲੀ ਕਹਿ ਦਈਏ ਤਾਂ ਦੋ ਗੱਲਾਂ ਨਹੀਂ, ਕਿਉਂਕਿ ਇੱਕ ਰੰਗ ਕਾਲੀ ਆ, ਸਿਰਫ ਦੋ ਕੁ ਵਾਲ ਆ ਜਿਹੜੇ ਪੂਛ ਦੇ ਵਿੱਚ ਸੱਜਣੋ ਵਾਈਟ ਆ, ਤੇ ਬਾਕੀ ਸਿੰਗ ਵੀ ਚੰਗਾ ਤੇ ਸੁਭਾਅ ਵੀ ਮੈਂਹ ਦਾ ਚੰਗਾ ਸੱਜਣੋ। ਲੈ ਚੱਲੋ ਜੀ, ਕੋਈ ਗੱਲ ਨਹੀਂ। ਵੇਖੋ ਸੱਜਣੋ, ਬਾਕੀ ਸਾਂਭੀ ਵੀ ਕਿਸੇ ਭੈਣ ਭਰਾ ਨੇ ਚੰਗੀ ਆ, ਨਿੱਗਰ ਆ ਤੇ ਰੰਗਬਾਜ਼ ਝੋਟੀ ਆ। ਮੋਹਰਾ ਦੀ ਕਹਿ ਦਈਏ ਇਹ ਤਾਂ ਚੰਗੀ ਝੋਟੀ ਟੌਪ ਦੀ। ਵੇਖੋ ਲੇਵਾ ਭਾਂਡਾ ਕਰਮਾਂ ਵਾਲੀ ਨੂੰ ਲੱਗਾ ਐਨ। ਹਰ ਪੱਖ ਤੋਂ ਕੋਸ਼ਿਸ਼ ਕਰਾਂਗੇ ਤੁਹਾਨੂੰ ਪਸ਼ੂ ਵਿਖਾਉਣ ਦੀ ਤੇ ਤੁਸੀਂ ਵੀ ਆ ਕੇ ਵੇਖਣੇ। ਤੇ ਗੁਰਜੰਟ ਵੀਰ, ਇਹਦਾ ਰੇਟ ਕੀ ਕਰਾਂਗੇ ਆਪਾਂ?
ਰੇਟ ਜੀ ਮੰਗਣ ਨੂੰ ਤਾਂ ਢਾਈ ਵੀ ਮੰਗ ਸਕਦੇ, ਦੋ ਵੀ ਮੰਗ ਸਕਦੇ ਆ।
ਹਾਂਜੀ।
ਪਰ ਆਪਾਂ ਉਹ ਲੋਕਾਂ ਵਾਲਾ ਨਹੀਂ, ਆਪਾਂ ਤਾਂ ਲੈਣ ਦੇਣ ਵਾਲਾ ਹੀ ਕੰਮ ਰੱਖਣਾ।
ਹਾਂਜੀ।
ਤੇ ਇਹਦਾ ਮੁੱਲ ਹੈਗਾ ਜੀ 1.40।
ਮੁੱਲ
1.40 ਦੀ, ਉਹ ਛੋਟ ਹੀ ਹੋਊਗੀ।
ਠੀਕ ਹੈ, 1,40,000।
ਹਾਂਜੀ, ਹਾਂਜੀ।
ਚਲੋ ਜੇ ਕੋਈ ਭੈਣ ਭਰਾ ਘੰਟੀ ਕਰਦਾ ਤਾਂ ਪਿਆਰ ਮੁਹੱਬਤ ਕਰ ਦਿਆਂਗੇ, ਹਨਾ?
ਹਾਂਜੀ।
ਕਈ ਵਾਰੀ ਕਿਸੇ ਨੂੰ ਕਿਰਾਇਆ ਭਾੜਾ ਵੱਧ ਪੈਣਾ ਹੁੰਦਾ।
ਹਾਂਜੀ, ਹਾਂਜੀ।
ਲਓ ਵੀ ਸੱਜਣੋ, 1,40,000 ਰੁਪਈਆ।
ਇਹ ਦੋਨੇ ਹਰਿਆਣੇ ਚੋਂ ਆਈਆਂ ਮੈਂ, ਗੁੜੇ ਪਿੰਡ ਤੋਂ।
ਓਕੇ, ਫਿਰ ਇਹ ਕਹਿ ਦਈਏ ਵੀ ਹਰਿਆਣੇ ਦੀਆਂ।
ਹਾਂਜੀ, ਹਰਿਆਣੇ।
ਹਨਾ?
ਗਰੰਟੀ ਹੈ, ਹਾਂਜੀ।
ਗਰੰਟੀ। ਕਿਹੜੇ ਪਿੰਡੋਂ ਖਰੀਦੀਆਂ?
ਗੁੜੇ ਪਿੰਡ ਆ ਜੀ, ਗੁੜੇ ਪਿੰਡ ਹਰਿਆਣੇ ਕੋਲ।
ਸਰਸੇ ਦੇ ਕੋਲੇ।
ਸਰਸੇ ਕੋਲੇ, ਹਾਂਜੀ।
ਹਨਾ?
ਹਾਂਜੀ, ਹਾਂਜੀ।
ਠੀਕ ਆ, ਉੱਥੋਂ ਖਰੀਦੀਆਂ ਦੋਨੇ ਹੀ।
ਹਾਂਜੀ, ਹਾਂਜੀ।
ਠੀਕ ਆ। ਤੇ ਆਹ ਝੋਟੀ ਥੱਲੇ ਕਿੰਨਾ ਦੁੱਧ ਚੋ ਕੇ ਲਿਆਏ ਤੇ ਹੁਣ ਕਿੰਨਾ ਦੁੱਧ ਆ?
ਇਹ ਜੀ ਪਹਿਲੇ ਦਿਨ ਤਾਂ ਜਿੱਦੇ ਚੋਇਆ ਉਦੋਂ ਦਾ 18 ਕਿਲੋ ਸੀ।
ਠੀਕ ਆ।
ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ 20 ਕਿਲੋ ਸਾਡਾ ਚੋਇਆ ਵਾ ਪਿਛਲੇ ਸੂਏ ਦਾ।
ਠੀਕ ਆ।
ਤੇ ਕਹਿੰਦੇ ਸਾਡੇ ਕੋਲ 4 ਦਿਨ ਹੋਰ ਖੜੀ ਰਹਿਣ ਦਿਓ, ਅਸੀਂ 20 ਕਿਲੋ ਚਵਾ ਕੇ ਦੇ ਦਿਆਂਗੇ।
ਠੀਕ ਆ, ਹੁਣ ਇਹ ਕਿੰਨੇ ਟਾਈਮ ਦੀ ਸੂਈ ਤੇ ਆਪਣੇ ਕੋਲੇ ਕਿੰਨਾ ਦੁੱਧ ਆ?
ਇਹ ਡੇਢ ਮਹੀਨਾ ਹੋ ਗਿਆ ਜੀ ਸੂਈ ਨੂੰ।
ਡੇਢ ਮਹੀਨਾ ਸੂਈ ਨੂੰ ਹੋ ਗਿਆ। ਕੱਟਾ?
ਹਾਂਜੀ।
ਇਹ ਕੋਹੇਨੂਰ ਦਾ ਦੱਸਦੇ ਸੀ?
ਇਹ ਕੋਹੇਨੂਰ ਦਾ ਦੱਸਦੇ, ਹਾਂਜੀ।
ਓਕੇ।
ਹਾਂਜੀ।
ਤੇ ਹੁਣ ਇਹਦੇ ਕੋਲੇ ਦੁੱਧ ਕਿੰਨਾ ਕਰਮਾਂ ਵਾਲੀ ਕੋਲੇ?
ਉਹ ਹੁਣ ਤਾਂ ਇਹ ਆਪਾਂ 17 ਚੋ ਕੇ ਲਿਆਂਦਾ ਸੀ, 17-18 ਕਿਲੋ।
ਠੀਕ ਆ।
ਤੇ ਆਪਣੇ ਕੋਲ ਆ ਕੇ ਘਟ ਗਈ, ਪਤਾ ਨਾ ਫੀਡ ਫੂਡ ਦਾ ਮੰਨ ਗਈ ਕੋਈ ਚੱਕਰ।
ਕਈ ਵਾਰੀ ਪਸ਼ੂ ਦਿਲ ਵੀ ਨਹੀਂ ਲਾਉਂਦਾ।
ਦਿਲ ਵੀ ਨਹੀਂ ਲਾਉਂਦਾ, ਹਾਂਜੀ।
ਹਨਾ, ਛੱਪੜ ਛੁੱਪੜ ਚ ਛੱਡਦੇ ਆ ਉਧਰ, ਕਈ ਚੀਜ਼ਾਂ ਆ ਜਾਂਦੀਆਂ।
ਹਾਂਜੀ, ਹਾਂਜੀ।
ਆਪਾਂ ਵੱਧ ਬੰਨ੍ਹ ਕੇ ਰੱਖਦੇ ਹਨਾ।
ਹਾਂਜੀ, ਹਾਂਜੀ।
ਹੁਣ ਦੁੱਧ ਕਿੰਨਾ ਚਵਾ ਦਿਆਂਗੇ ਆਪਾਂ?
ਹੁਣ ਆਪਾਂ 12 ਕਿਲੋ ਚਵਾ ਦਾਂਗੇ, 6 ਕਿਲੋ।
12-13 ਕਿਲੋ ਕੰਡੇ ਵਾਲਾ ਦੁੱਧ ਚਵਾ ਦਿਆਂਗੇ, ਜਿਹੜਾ ਭੈਣ ਭਰਾ ਆ ਗਿਆ।
ਹਾਂਜੀ, ਹਾਂਜੀ, 12 ਮੰਨ ਕੇ ਕੋਈ ਲੈ।
12 ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਹਾਂਜੀ, ਹਾਂਜੀ।
ਤੇ ਬਾਕੀ ਲੇਵੇ ਭਾਂਡੇ ਬਹੁਤ ਖੁੱਲੇ ਦੀ ਤੇ ਵੱਡੀ ਮੈਂਹ।
ਹਾਂਜੀ, ਪੂਰੀ ਵੱਡੀ।
ਕੱਢਿਓ, ਤੋਰ ਕਰਾਓ ਚੈੱਕ ਇਹਦੀ। ਚੋਣ ਚਾਣ 100 ਦੀ 100 ਜੀ।
ਹਾਂਜੀ, ਹਾਂਜੀ, 100 ਦੀ 100।
ਲਓ ਵੀ ਸੱਜਣੋ, ਵਿਰਲ ਲੱਗੀ ਆ, ਚਾਰੇ ਥਣ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰਾਂ ਗੁੱਠਾਂ ਦੇ। ਚੈੱਕ ਕਰਾਉਂਗਾ ਨੇੜਿਓਂ ਤੁਹਾਨੂੰ, ਪਹਿਲਾਂ ਤੋਰਾ ਚੈੱਕ ਕਰੋ। ਆਹ ਵੇਖੋ, ਤੇ ਸਵੇਰ ਦਾ ਟਾਈਮ ਆ ਵੀਡੀਓ ਬਣਾਉਣ ਦਾ, 9, 10 ਕੁ ਵਜੇ ਦਾ, 9:30 ਤੋਂ 10 ਵਜੇ ਦੇ ਵਿੱਚ ਵਿੱਚ ਸਮਾਂ ਸੱਜਣੋ, ਜਦੋਂ ਵੀਡੀਓ ਕਰੀ ਜਾਂਦੇ ਆ।
ਹਾਂਜੀ।
ਅੱਜ ਦੀ ਤਰੀਕ ਵੀ ਬੋਲ ਦਿਓ।
ਹਾਂਜੀ, ਹਾਂਜੀ, ਹਾਂਜੀ। ਸੱਜਣੋ, ਤਰੀਕ ਵੀ ਤੁਹਾਨੂੰ ਤੇ ਟਾਈਮ ਵੀ ਨੋਟ ਕਰਾਵਾਂਗੇ। ਲੈ ਚਲੋ ਅੰਦਰ, ਕੋਈ ਗੱਲ ਨਹੀਂ। ਵੇਖੋ ਸੱਜਣੋ, ਇੱਥੋਂ ਲੇਵੇ ਭਾਂਡੇ ਤੋਂ ਗੈਸ ਲਾਓ ਤੁਸੀਂ ਮੱਝ ਦੇ, ਇਹ ਵਾਕਈ ਤੁਹਾਨੂੰ ਜੱਜਮੈਂਟ ਕਰਾਊਗੀ ਵੀ ਇਹਨੇ ਮੈਂਹ ਨੇ ਜਿਹੜਾ ਚੰਗਾ ਦੁੱਧ ਭਰਾ ਹਰਾਂ ਨੇ ਚੋਇਆ ਹੋਊਗਾ। ਕਈ ਕਾਰਨ ਬਣ ਜਾਂਦੇ ਆ, ਜਿਵੇਂ ਸਿਆਣੇ ਕਹਿੰਦੇ ਵੀ ਦੁੱਧ ਤੇ ਪੁੱਤ ਕਰਮਾਂ ਦਾ, ਹਨਾ, ਤੇ ਉਹ ਗੱਲਾਂ ਵੀ ਬਣ ਜਾਂਦੀਆਂ। ਤੇ ਇਸ ਵੇਲੇ ਇਹਦੇ ਕੋਲ ਤੁਸੀਂ 12 ਜਿਹੜਾ ਦੁੱਧ ਉਹ ਚੋ ਸਕਦੇ ਆ, ਕਿਉਂਕਿ ਸੂਈ ਸਵਾਈ ਮੈਂਹ ਆ, ਗਾੜੀ ਵੀ ਚੰਗੀ ਹੋਊਗੀ। ਫੇਸ ਕੁਆਲਿਟੀ ਚੈੱਕ ਕਰ ਲਓ, ਗਾੜੀ ਚੰਗੀ ਹੋਊ, ਹਨਾ?
ਹਾਂਜੀ, ਹਾਂਜੀ।
ਆਹੋ, ਪਰ ਇੰਨੇ ਦੁੱਧ ਵਾਲੀ ਮੈਂਹ ਅਸਕਰ ਗਾੜੀ ਤਾਂ ਹੋਣੀ ਚਾਹੀਦੀ ਸੀ ਇਹਦੀ।
2.5-3 ਕਿਲੋ ਦੀ।
2.5-3 ਕਿਲੋ ਦੀ। ਇਹ ਆਹ ਵੇਖਿਓ ਸੱਜਣੋ, ਇੱਥੋਂ ਇਹਦੇ ਲੇਵੇ ਭਾਂਡੇ ਦਾ ਆਕਾਰ ਕਰੋ ਚੈੱਕ। ਹਰਿਆਣੇ ਦੀਆਂ ਦੋ ਝੋਟੀਆਂ ਗੁਰਜੰਟ ਵੀਰ ਕੋਲੇ ਕਾਲੇਕੇ ਪਿੰਡ ਦੇ ਵਿੱਚ। ਤੇ ਇਹਦਾ ਮਹਾਰਾਜ ਜੀ ਫਿਰ ਰੇਟ ਕੀ ਰੱਖਾਂਗੇ ਆਪਾਂ?
ਇਹ ਜੀ ਆਪਾਂ 1.45 ਦੀ ਵਿੱਚੋਂ ਮਾਣ ਤਾਣ ਕਰ ਦਾਂਗੇ।
1,45,000 ਚੋਂ ਮਾਣ ਤਾਣ ਕਰ ਦਿਆਂਗੇ।
ਹਾਂਜੀ।
ਬਾਕੀ ਕੱਦ ਕਾਠ ਪੂਰੇ ਵੱਡੇ ਦੀ ਤੇ ਪਿਓਰ ਮੋਹਰਾ ਦੀ ਤੇ ਹਰਿਆਣੇ ਦੀਆਂ ਝੋਟੀਆਂ ਦੋਨੇ, ਹਨਾ?
ਹਾਂਜੀ। ਇੱਕ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ ਜੀ।
ਜੀ, ਜੀ।
ਜੇ ਕਿਸੇ ਨੇ ਚੋ ਕੇ ਵਾਪਸ ਕਰਨੀ ਹੋਵੇ, ਉਹ ਸਟਾਮ ਤੇ ਲਿਖਾ ਲਵੇ, ਆਪਾਂ ਲੱਖ ਰੁਪਏ ਦੀ ਵਾਪਸ ਕਰਾ ਲਾਂਗੇ।
ਮੰਨ ਲਓ ਵੀ ਚੋ ਲਵੇ।
ਹਾਂਜੀ।
ਗਾਂ ਗੱਭਣ ਕਰਾ ਕੇ।
ਗੱਭਣ ਕਰਾ ਕੇ ਆਪਾਂ ਨੂੰ ਦੇ ਦੇਵੇ ਬਸ।
ਠੀਕ ਆ, ਵੀ ਗਾਰੰਟੀ ਹੋਊਗੀ ਲੱਖ ਰੁਪਏ ਦੀ, ਆਪਾਂ ਮੈਂਹ ਫੇਰ ਵੀ ਵਾਪਸ ਕਰਾ ਲਾਂਗੇ।
ਹਾਂਜੀ, ਹਾਂਜੀ।
ਵੀ ਸੂਆ ਚੋ ਲਵੇ ਅਗਲਾ।
ਸੂਆ ਚੋ ਲਵੇ।
ਤੇ ਬਾਕੀ ਮਾੜੀ ਨਹੀਂ ਚੋਣ ਵਾਲੇ ਨੂੰ।
ਨਾ ਜੀ, ਨਾ ਜੀ।
1.45 ਚੋਂ ਪਿਆਰ ਮੁਹੱਬਤ ਕਰ ਦੇਣਾ ਆਪਾਂ, ਹਨਾ? ਠੀਕ ਆ, ਠੀਕ ਆ, ਠੀਕ ਆ। ਤੇ ਸੱਜਣੋ, ਆ ਜਾਓ, ਇਸ ਮੈਂਹ ਤੇ ਆਪਾਂ ਕੈਮਰਾ ਫੇਰ ਫੋਕਸ ਕਰਤਾ ਕੇਰਾਂ, ਤੁਸੀਂ ਫੇਰ ਪਸ਼ੂ ਜਿਹੜੇ ਚੈੱਕ ਕਰ ਲਓ। ਦੋ ਝੋਟੀਆਂ ਹਰਿਆਣੇ ਦੀਆਂ ਵਿਖਾਈਆਂ ਤੁਹਾਨੂੰ ਕਾਲੇਕੇ ਨਗਰ ਦੇ। ਦੂਜਾ ਸੂਆ, ਸੂਣ ਨੂੰ ਤਿਆਰ, ਲੋਡ ਤੇ ਇੱਕ ਹਫ਼ਤੇ ਦੀ ਕੱਚੀ। ਤੇ ਇਹ ਮੱਝ ਸੂਆ ਕਿਹੜਾ ਸੂਈ ਫਿਰ ਦੱਸਿਆ ਸੀ ਉਹਨਾਂ ਨੇ? ਇਹ ਵੀ ਦੂਜਾ ਕੁ ਹੋਊ, ਦੂਜਾ ਤੀਜਾ?
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਠੀਕ ਆ, ਧੰਨਵਾਦ।
ਆਪਾਂ ਐਵੇਂ ਦੂਜਾ ਕਹਿ ਦਈਏ ਆਪਾਂ।
ਨਹੀਂ, ਨਹੀਂ, ਠੀਕ ਆ, ਤੀਜਾ ਸੂਆ ਸੂਈ ਆ।
ਹਾਂਜੀ, ਹਾਂਜੀ।
ਓਕੇ ਝੋਟੀ ਆ।
ਹਾਂਜੀ, ਪੂਰੀ।
ਠੀਕ ਆ, ਧੰਨਵਾਦ ਜੀ।